ਸਿਰਫ ਤੁਸੀਂ ਨੇ ਚਾਰ ਚੱਕਰ ਕਰਨੇ ਆ। ਕਿੰਨੇ? ਚਾਰ। ਚਾਰ ਤੋਂ ਪਹਿਲਾਂ ਕੋਈ ਨਾ ਰੁਕੇ। ਕਰਦੇ ਸ਼ੁਰੂ। ਸਿਰਫ ਟਾਈਮਿੰਗ ਨੋਟ ਹੋ ਰਹੀ ਆ ਤੁਹਾਡੀ, ਇਨੀਸ਼ੀਅਲ ਟਾਈਮਿੰਗ, ਠੀਕ ਆ, ਕਿ ਤੁਹਾਡਾ ਪਹਿਲਾ ਦਿਨ ਅੱਜ ਦਾ ਕਿਵੇਂ ਆ, ਤੇ ਲਾਸਟ ਵਾਲੇ ਦਿਨ ਜਦੋਂ ਟ੍ਰੇਨਿੰਗ ਹੋ ਜੂਗੀ ਸਾਰਾ, ਫਿਰ ਉਸ ਤੋਂ ਬਾਅਦ ਕਿੰਨਾ ਪ੍ਰੋਗਰੈਸ ਹੋਊਗਾ। ਸਮਝ ਆ ਗਈ? ਬਸ ਮੇਨ ਮਕਸਦ ਇਹ ਹੈ ਕਿ ਆਪਾਂ ਨੇ ਚਾਰ ਕੰਪਲੀਟ ਕਰਨੇ ਨੇ, ਠੀਕ ਹੈ ਜੀ? ਕੋਈ ਟਾਈਮਿੰਗ ਚ ਆਉਣ ਦਾ ਨਹੀਂ ਹੈਗਾ ਵੀ ਤੁਸੀਂ ਸਾਢੇ ਛੇ ਤੇ ਆਉਣਾ। ਇੱਕ ਤੁਹਾਨੂੰ ਭੱਜਣ ਦਾ ਪਤਾ ਲੱਗੇ ਬਸ ਅੱਜ। ਰੈਡੀ? ਜੋ ਹਾਂਜੀ ਬੋਇਜ਼, ਰੈਡੀ ਹੋ? ਯੈਸ ਸਰ। ਹੋ ਤੇ ਜੋਸ਼। ਯੈਸ ਸਰ। ਹੋ ਤੇ ਜੋਸ਼। ਯੈਸ ਸਰ। ਹੋ ਤੇ ਜੋਸ਼। Yes sir. Time ਸ਼ੁਰੂ ਕਰ ਬਾਡੀ ਓਏ, ਟਾਈਮ ਕਰ ਦੇ ਸ਼ੁਰੂ। ਸ਼ੁਰੂ।
ਜਾਂਦਾ ਜਾਂਦਾ ਉਹਨੂੰ ਵੀ ਲੈ ਲਈ।
ਹਾਂ, ਗੁੱਡ। ਜ਼ੂਮ ਕਰ ਦੇ। Very good. Girls ਆ ਜਾਓ ਸਾਰੇ ਗਰਾਊਂਡ ਜਲਦੀ, ਗਰਲਸ ਗਰਾਊਂਡ 'ਚ ਜਲਦੀ। ਦੇਖ ਕੇ ਮੈਡਮ ਜਨਾ ਲੱਗੇ ਹੋਈ।
ਉਹਨੂੰ ਅਭੀ ਨੂੰ ਰਹਿਣ ਨਹੀਂ ਦੇਣਾ ਸੀਗਾ।
ਲਾਸਟ ਅਭੀ
ਓਏ ਪਾਸੇ ਹੋ, ਪਾਸੇ ਹੋ, ਪਾਸੇ ਹੋ, ਪਾਸੇ ਹੋ,
ਪਾਸੇ ਹੋ ਜਾ, ਉਹਨਾਂ ਦੀ ਹੋ ਰਹੀ ਆ।
ਉੱਥੇ ਖੜ ਜਾਓ ਬਸ, ਖੜ ਜਾਓ, ਖੜ ਜਾਓ।
ਓਏ ਵਿੱਚ ਨਾ ਆਇਓ, ਵਿੱਚ ਨਾ ਆਇਓ, ਵਿੱਚ ਨਾ ਆਇਓ।
ਜੇਬਾਂ 'ਚ ਹੱਥ ਪਾ ਕੇ ਖੜੋ, ਵਾਰਮ ਅਪ ਕਰਦੇ ਰਹੋ। ਇਹਦੇ ਦੋ ਤਿੰਨ ਰਾਊਂਡ ਰਹਿ ਗਏ ਬੋਇਜ਼ ਦੇ, ਇਸ ਤੋਂ ਬਾਅਦ ਤੁਹਾਡੀ ਵਾਰੀ ਆ ਫਿਰ। ਗਰਲਸ ਵਾਰਮ ਅਪ ਕਰਦੇ ਰਹੋ, ਇਸ ਤੋਂ ਬਾਅਦ ਤੁਹਾਡੀ ਵਾਰੀ ਆ। ਸ਼ਾਬਾਸ਼। ਦਿਖਾਈ ਟਾਈਮ ਕੀ ਆ ਰਿਹਾ ਮਾੜਾ ਜਿਹਾ ਉਰੇ ਲਿਆ ਟਾਈਮਰ ਵਾਲਾ, ਟਾਈਮਰ ਵਾਲਾ ਉਰੇ ਆ। ਆ ਜਾਓ। ਬਹੁਤ ਵਧੀਆ, ਦੂਸਰਾ ਰਾਉਂਡ ਸ਼ੁਰੂ। ਬਸ ਸਰਦਾਰ ਇੱਥੇ ਰੱਖੀ ਕੈਮਰਾ। ਬਹੁਤ ਵਧੀਆ ਲਾ ਰਿਹਾ, ਗੁੱਡ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਸਿਰਫ ਚਾਰ ਚੱਕਰ ਪੂਰੇ ਕਰਨੇ ਆ ਬੋਏ। ਤੁਸੀਂ ਆਪਣੀ ਟਾਈਮਿੰਗ ਵਧੀਆ ਕਰ ਸਕਦੇ ਹੋ। ਤਿੰਨ ਰਾਉਂਡ ਹੋਰ ਕਰਨੇ ਆਪਾਂ ਨੇ। ਟਰੈਕ ਤੇ ਜਿੰਨਾ ਨਾਲ ਰਹੋਗੇ ਉਨਾ ਬੈਟਰ ਹੋਊਗਾ, ਟਰੈਕ ਤੋਂ ਦੂਰ ਨਾ ਰਹੋ। ਸ਼ਾਬਾਸ਼। ਗਰਲਸ ਵਾਰਮ ਅਪ ਹੁੰਦੇ ਰਹੋ, ਦੋ ਰਾਉਂਡ ਬਸ। ਥੋੜਾ ਥੋੜਾ ਸਲੋ ਰਨਿੰਗ ਕਰਨੀ ਕਿਸ ਨੇ ਕਰ ਸਕਦਾ। ਆਪਣਾ ਆਪਣਾ ਵਾਰਮ ਅਪ ਖੁਦ ਕਰੋ ਸਾਰੇ। ਹਾਂਜੀ ਦੋਸਤੋ, ਇਹ ਹੈਗਾ ਇਨੀਸ਼ੀਅਲ ਟ੍ਰਾਇਲ ਬੱਚਿਆਂ ਦਾ, ਠੀਕ ਹੈ, ਤੇ ਇਹਦੇ ਵਿੱਚ ਕੋਈ ਪਾਸ ਫੇਲ ਦਾ ਕੋਈ ਇਸ਼ੂ ਨਹੀਂ ਹੈਗਾ। ਬਸ ਮੇਨ ਮਕਸਦ ਆ ਕਿ ਬੱਚਿਆਂ ਨੂੰ ਗਰਾਊਂਡ ਦਾ ਪਤਾ ਲੱਗੇ, ਟ੍ਰਾਇਲ ਕੀ ਹੁੰਦਾ, ਕਿਵੇਂ ਦੇਣਾ ਹੈ, ਤੇ ਕਿਵੇਂ ਜਦੋਂ ਗਰੁੱਪ ਦੇ ਵਿੱਚ ਭੱਜਦੇ ਨੇ ਤਾਂ ਉਦੋਂ ਕੀ ਸੀਨ ਹੁੰਦਾ ਹੈ। ਤੇ ਉਸ ਤੋਂ ਬਾਅਦ ਟਾਈਮਿੰਗ ਦਾ ਨਹੀਂ ਕੋਈ ਇਸ਼ੂ ਹੈਗਾ। ਵੈਸੇ ਪੰਜਾਬ ਪੁਲਿਸ ਦੀ ਟਾਈਮਿੰਗ ਆ ਉਹ ਸਾਢੇ ਛੇ ਆ।
ਆ ਵਾਲੀ ਚੱਲ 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 ਚੱਲ।
Good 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 good, ਸ਼ਾਬਾਸ਼। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਲੀ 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 ਚੱਲਦੇ ਰਹੋ। ਦੋਸਤੋ, ਇੱਥੇ ਤੁਹਾਨੂੰ ਪਤਾ ਲੱਗਿਆ ਕਿ ਹਾਂ, ਤੁਹਾਨੂੰ ਪੇਪਰ ਦੇ ਨਾਲ ਨਾਲ ਗਰਾਊਂਡ ਕਿੰਨਾ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਜੀ, ਤਾਂ ਕਿ ਬੱਚਿਆਂ ਨੂੰ ਹੁਣੇ ਤੋਂ ਆ ਜਿਹੜੀ ਫਿਟਨੈਸ ਵਾਲੀ ਅਵੇਅਰਨੈਸ ਆ ਸਕੇ। ਸ਼ਾਬਾਸ਼ ਬੋਏ। ਤੀਸਰਾ ਰਾਉਂਡ ਸ਼ੁਰੂ, ਤੀਸਰਾ ਰਾਉਂਡ ਸ਼ੁਰੂ। ਪੂਰਾ ਕਰਨਾ ਸਾਰੇ ਨੇ। ਦੇਖ ਰਹੇ ਹੋ ਜੀ ਇਨੀਸ਼ੀਅਲ ਟ੍ਰਾਇਲ ਦੇ ਵਿੱਚ ਬੱਚਿਆਂ ਦਾ ਕੀ ਹਾਲਤ ਹੋ ਰਹੀ ਆ, ਤੇ ਬੱਚੇ ਸੋਚਦੇ ਹੁੰਦੇ ਨੇ ਕਿ ਕੋਈ ਗੱਲ ਨਹੀਂ, ਪੇਪਰ ਪਾਸ ਕਰ ਲਈਏ, ਫਿਰ ਅਸੀਂ ਟਰਾਈ ਕਰਾਂਗੇ, ਠੀਕ ਹੈ। ਪਰ ਮੇਰਾ ਇਹੀ ਕੋਸ਼ਿਸ਼ ਹੈ ਕਿ ਸਾਰੇ ਬੱਚਿਆਂ ਨੂੰ ਅਵੇਅਰ ਕਰ ਸਕਾਂ ਫਿਟਨੈਸ ਦੇ ਪ੍ਰਤੀ ਤੇ ਨਾਲ ਦੀ ਨਾਲ ਗਰਾਊਂਡ ਆਪਣਾ ਪੇਪਰ ਦੇ ਪ੍ਰਤੀ ਵੀ। ਹੁਣ ਬੱਚਿਆਂ ਦਾ ਇਹਨਾਂ ਦਾ ਪਹਿਲਾਂ ਪੇਪਰ ਲਿਆ, ਉਸ ਤੋਂ ਬਾਅਦ ਨਾਲ ਦੀ ਨਾਲ ਫਿਰ ਇਹਨਾਂ ਦਾ ਫਿਜ਼ੀਕਲ ਟੈਸਟ ਹੋ ਗਿਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਤੁਹਾਡੀ ਵੀਡੀਓ ਬਹੁਤ ਦੂਰ ਤੱਕ ਜਾ ਰਹੀ ਆ, ਘਰ ਦੇ ਜ਼ੂਮ ਕਰ ਕਰਕੇ ਦੇਖਣਗੇ ਸਾਡਾ ਮੁੰਡਾ ਕਿੱਥੇ ਫਿਰ ਰਿਹਾ। ਥੋੜਾ ਜਿਹਾ ਜ਼ੋਰ ਲਾ ਕੇ ਇੱਜ਼ਤ ਰੱਖੋ ਉਹਨਾਂ ਦੇ। ਜਲਦੀ ਓਏ, ਦੋ ਰਾਉਂਡ ਰਹਿ ਗਏ ਬੋਏ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਤਾਂ ਕ੍ਰਿਸ਼ ਬਣੀ ਜਾ ਰਹੇ ਨੇ ਇੱਕ ਦਿਨ। ਹਲੇ ਇਸ ਤਰ੍ਹਾਂ ਦੇ ਬੱਚੇ ਨੇ ਜਿਨ੍ਹਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ ਕਿ ਸਾਹ ਕਿਵੇਂ ਲੈਣਾ, ਕਿਵੇਂ ਨਹੀਂ ਲੈਣਾ ਹੈਗਾ।
ਆ ਬਾਈ ਦੇ ਹੋ ਗਏ ਸਰ ਤਿੰਨ।
ਇਹਨਾਂ ਨੂੰ ਸਿਰਫ ਹਫਤਾ ਕੁ ਹੋਇਆ ਹਲੇ ਗਰਾਊਂਡ ਸਟਾਰਟ ਕੀਤਾ ਇਹਨੂੰ, ਤੇ ਫਿਰ ਵੀ ਵਧੀਆ। ਆਪਾਂ ਅੱਜ ਇਹੀ ਦੇਖਾਂਗੇ ਇਹਨਾਂ ਦੇ ਚਾਰ ਚੱਕਰ ਲੱਗ ਜਾਣ ਬਸ ਕਿਸੇ ਨਾ ਕਿਸੇ ਤਰੀਕੇ।
ਹੋ ਗਿਆ ਜੀ ਚੌਥਾ ਸ਼ੁਰੂ।
ਹੈ, ਚੌਥਾ ਹੋ ਗਿਆ ਸ਼ੁਰੂ।
ਉਹ ਲੰਘ ਗਿਆ ਮੁੰਡਾ।
ਹਾਂ ਜੀ,
ਲਾਸਟ ਕਿਹੜਾ
ਚੌਥਾ ਚੱਕਰ ਸ਼ੁਰੂ।
ਬਹੁਤ ਖਿੱਚ ਲਈ।
Last round, last round. ਆਪਣਾ ਆਪਣਾ ਜ਼ੋਰ ਲਗਾਓ ਬੋਏ। ਸ਼ਾਬਾਸ਼ ਓਏ। ਸ਼ੁਕਰ ਆ ਕੋਈ ਚੱਲ ਨਹੀਂ ਰਿਹਾ ਹੈਗਾ। ਏ ਓਏ, ਡਾਗਸ ਵਾਰਮ ਅਪ ਰਹੋ, ਤੁਹਾਡੀ ਵਾਰੀ ਆ ਗਈ ਬਸ। ਕਿਹਦਾ ਹੋ ਗਿਆ? ਆ ਜੀ ਲਓ ਜੀ, ਆ ਗਿਆ ਇੱਕ ਮੁੰਡਾ ਦਾ। ਲੈ ਵੀ ਟਾਈਮਿੰਗ ਦੱਸੀ ਚੱਲੀ ਮਾੜਾ, ਇੱਧਰ ਹੋ ਜਾ ਤੂੰ, ਬੋਲੀ ਚੱਲੀ ਟਾਈਮਿੰਗ, ਠੀਕ ਆ? ਬੋਲੀ ਤੂੰ, ਇੱਧਰ ਹੋ ਜਾ ਪੁੱਤ। ਗੁੱਡ, ਬੋਲ ਟਾਈਮ, ਉਧਰ ਬੋਲ।
ਪੰਜ ਤਰਵੰਜਾ ਬਾਈ।
ਪੰਜ ਸੌ ਤਰਵੰਜਾ, ਪੰਜ ਤਰਵੰਜਾ, ਠੀਕ ਹੈ, ਗੁੱਡ।
ਹਾਂਜੀ, ਪੰਜ ਤਰਵੰਜਾ ਬਾਈ, ਨੋਟ ਰੱਖੀ ਯਾਰ ਆਪਣੀ।
ਪਹਿਲਾ ਮੁੰਡਾ ਪੰਜ ਤਰਵੰਜਾ ਚ ਆ ਗਿਆ, ਬਹੁਤ ਵਧੀਆ, ਬਹੁਤ।
ਪੰਜ ਤਰਵੰਜਾ।
ਚਲੋ ਚਲੋ ਚਲੋ, ਚਾਰ ਚੱਕਰ ਲਾ ਕੇ ਹੀ ਰੁਕੇਗਾ ਸਾਰੇ।
ਕੰਮ ਖਤਰੇ ਵਾਲਾ ਹੀ ਹੈ।
ਸ਼ਾਬਾਸ਼, ਕੋਈ ਚੱਲੇ ਨਾ ਬੋਇ। ਲਾਸਟ ਰਾਉਂਡ।
ਦੱਸੋ ਟਾਈਮ ਦਾ ਟਾਈਮ।
ਛੇ ਤੇਈ, ਛੇ ਬਾਈ, ਛੇ ਤੇਈ, ਛੇ ਬਾਈ, ਛੇ ਤੇਈ,
ਆਜੋ ਪੁੱਤ, ਉਰੇ ਆ ਕੇ ਰੁਕਣਾ ਮੇਰੇ ਕੋਲ, ਇੱਥੇ ਅੱਗੇ ਆ ਕੇ ਰੁਕੋ। ਛੇ ਬਾਈ ਐਂਡ ਤੇ ਇੱਧਰ ਹੋ ਜਾ ਪੁੱਤ, ਇੱਧਰ ਲਾਸਟ ਤੇ ਹੋਈ ਆ, ਇੱਧਰ ਹੋਈ ਚਲੋ।
ਛੇ ਬਾਈ ਚੇਤਾ ਰੱਖੀ ਆਪਣੀ, ਛੇ ਤੇਈ ਬਾਈ ਚੇਤਾ ਰੱਖੀ।
ਵੈਰੀ ਗੁੱਡ, ਬਹੁਤ ਵਧੀਆ, ਬਹੁਤ। ਟਾਈਮ ਬੋਲ, ਟਾਈਮ ਬੋਲ।
ਛੇ ਪੈਂਤੀ ਜੀ,
ਛੇ ਪੈਂਤੀ, ਵੈਰੀ ਗੁੱਡ। ਚਾਰ ਕਰ ਦੋ ਬਾਅਦ ਹੀ ਰੁਕਣਾ।
ਛੇ ਚਾਲੀ ਬਾਈ,
ਛੇ ਚਾਲੀ ਦਾ ਮੁੰਡਾ, ਗੁੱਡ। ਆ ਆ ਗਿਆ ਮੁੰਡਾ, ਬਹੁਤ ਵਧੀਆ, ਬਹੁਤ ਵਧੀਆ। ਅੱਗੇ ਤੱਕ, ਅੱਗੇ ਤੱਕ ਆਓ।
ਛੇ ਪੰਜਾਹ,
ਛੇ ਪੰਜਾਹ, ਵੈਰੀ ਗੁੱਡ।
ਛੇ ਪਚਵੰਜਾ,
ਛੇ ਪਚਵੰਜਾ, ਲਾਸਟ ਤੱਕ ਆਓ ਜੀ, ਲਾਸਟ ਤੱਕ ਆ ਜਾਓ। ਬੋਲੋ ਟਾਈਮ।
ਸੱਤ ਮਿੰਟ,
ਸੱਤ ਮਿੰਟ,
ਸੱਤ ਪੰਜ,
ਸੱਤ ਪੰਜ,
ਮੇਰਾ ਕਿੰਨਾ ਹੈ? ਛੇ ਪੈਂਤੀ।
ਚਾਰ ਪੂਰੇ ਕਰਨ ਤੋਂ ਬਾਅਦ ਹੀ ਰੁਕਣਾ ਹੀ ਸਾਰਿਆਂ ਨੇ।
ਸੱਤ ਦਸ,
Very good, very good, very good.
ਸੱਤ ਪੰਦਰਾਂ,
ਛੇ ਪੈਂਤੀ ਆ ਗਿਆ।
ਸੱਤ ਵੀਹ,
ਚਲੋ ਚਲੋ ਚਲੋ। ਹਾਂਜੀ, ਸੱਤ ਤੀਹ।
ਸੱਤ ਤੀਹ, ਪੱਚੀ ਤੇ
ਹਰਮਨ, ਕਿੰਨਾ ਟਾਈਮ ਹੋਇਆ?
ਕਿੰਨੇ ਹੋ ਗਏ ਤੇਰਾ?
ਸੱਤ।
ਪੰਤਾਲੀ ਬਾਈ। ਹੋਰ ਬਹੁਤ ਘੱਟ ਆ ਆਰਮੀ ਦੇ।
ਓਏ ਬੈਠੋ ਨਾ ਬॉयਜ਼, ਖੜੇ ਰਹੋ ਥੋੜਾ, ਚਲੋ ਫਿਰੋ, ਚਲੋ ਫਿਰੋ, ਕੋਈ ਬੈਠੋ ਨਾ ਬਹੁਤ। ਨਾ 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 ਨਾ, ਬੈਠੋ ਨਾ ਸਰਦਾਰ।
ਅੱਠ ਮਿੰਟ ਪੂਰੇ, ਅੱਠ ਮਿੰਟ। ਦੀਪ ਸੁਨੀਲ।
ਅੱਠ ਮਿੰਟ ਜਾਇਆ ਬਾਕੀ ਆ ਮੁੰਡੇ ਦੇਖ।
ਅੱਠ ਪੰਜ, ਅੱਠ ਛੇ, ਅੱਠ ਸੱਤ, ਆਪੋ ਆਪਣਾ ਨੋਟ ਕਰ ਲਓ ਬਾਈ, ਕਦੋਂ ਕਦੋਂ ਰੁਕੇ।
ਆ ਜੀ, ਆ ਜਾਓ। ਅੱਠ ਪੰਜ, ਅੱਠ ਸੱਤ। ਹਾਂਜੀ ਸਰਦਾਰ ਜੀ, ਠੀਕ ਹੈ, ਠੀਕ ਹੈ, ਠੀਕ ਹੈ ਸਰ, ਆ ਗਿਆ।
ਏ ਐਸ ਆਈ ਸਾਹਿਬ ਰੁਕੇ ਅੱਠ ਬਾਰਾਂ ਤੇ ਜੀ।
ਅੱਠ ਬਾਰਾਂ,
ਕਿੰਨਾ ਬਾਈ ਫਿਰ? ਅੱਠ ਸੋਲਾਂ ਬਾਈ।
ਅੱਠ ਸੋਲਾਂ ਚ ਗੁੱਡ।
ਸਤਾਰਾਂ, ਅਠਾਰਾਂ, ਉੱਨੀ, ਵੀਹ।
ਸਤਾਰਾਂ, ਅਠਾਰਾਂ, ਓਏ ਲਾਸਟ ਖਿੱਚੋ।
ਪਾਉ ਰੁਕਿਆ ਜੀ ਪੱਚੀ ਤੇ, ਅੱਠ ਪੱਚੀ ਤੇ ਜੀ।
ਪਾਉ। ਅੱਠ ਪੱਚੀ ਦਿਓ, ਗੁੱਡ।
ਇਹਦਾ ਕਿੰਨਾ ਭਲਵਾਨ ਦਾ?
ਅੱਠ ਪੈਂਤੀ ਜੀ।
ਅੱਠ ਪੈਂਤੀ ਆਇਆ, ਗੁੱਡ। ਓਏ ਚਲੋ, ਦੋ ਚਾਰ ਰਹਿ ਗਏ ਮੁੰਡੇ ਬਸ।
ਇਹ ਤਾਂ ਮਰੀਆਂ ਸਾਮੀਆਂ ਜੀ।
ਕੋਈ
ਸਹੀ ਗੱਲ ਹੈ, ਐਵੇਂ ਨੀ ਦੂਜਾ ਦੋ ਜ਼ੋਰ ਲਾਉਂਦੀਆਂ ਆ, ਦੰਦਾਂ ਤੇ ਹੱਸੀ ਜਾਂਦਾ ਰਹੀ। ਕਿੰਨਾ ਹੈ? ਛੇ ਚਾਲੀ ਤੇ।
ਛੇ ਪੈਂਤੀ ਤੇ ਹੈਗਾ, ਤੇਰਾ ਕਿੰਨਾ ਹੈ?
ਕਿੰਨਾ ਆਇਆ ਪਤਾ?
ਨਹੀਂ, ਤੂੰ ਲਾ ਸਕਦਾ।
ਅੱਠ ਬਵੰਜਾ ਤਰਵੰਜਾ
ਅੱਠ ਬਵੰਜਾ, ਅੱਠ ਤਰਵੰਜਾ।
ਤਰਵੰਜਾ ਜੀ।
ਚਲੋ ਲਾਸਟ ਤੱਕ।
ਮੈਂ ਪੈਂਟ ਲਾਈ ਨਹੀਂ, ਮੈਂ ਕਿਹੜੀ ਲਾਈ?
ਟਨ ਟਨ ਟਨ।
ਸਾਢੇ ਦਸ ਆ ਗਿਆ ਜੀ।
ਅੱਠ ਅੱਠ ਨੌ ਅੱਠ ਜੀ, ਨੌ ਅੱਠ।
ਨਹੀਂ, ਉਹ ਟਾਈਗਰ ਖਰਾਬ ਸੀ।
ਚੱਲ ਚੱਲ,
ਸੰਦੀਪ ਲੋਧਰ ਕਿਹਦਾ ਕਿੱਧਰ ਆਉਂਦਾ?
ਦੱਸੋ ਟਾਈਮ ਮੁੰਡੇ ਨੂੰ।
ਨੌ ਅਠਾਰਾਂ ਜੀ।
ਨੌ ਅਠਾਰਾਂ। ਕੋਸ਼ਿਸ਼ ਆ ਮਿਲਾ ਤਾਂ ਦਸ ਮਿੰਟ ਚ ਆ ਜਾਣਗੇ ਮੁੰਡੇ ਸਾਰੇ ਆਪਣੇ।
ਨੌ ਤੇਈ ਬਾਈ।
ਕਿਉਂ ਨਿਕਲਦਾ ਸਿਆਲ ਹੈ?
ਸਹੀ ਗੱਲ ਹੈ ਜੀ।
ਜਿਹੜਾ ਸਿਆਲ ਖਾਦਾ ਪਿੰਨੀਆਂ।
ਤੇ ਤੁਰਿਆ
ਆਜੋ ਆਜੋ ਆਜੋ।
ਆਏ ਕਿੰਨੇ ਦੇ ਕਿਸ਼ਤ ਪਾ ਦਿੰਦਾ ਤੇਰੀ ਮੈਂ, ਆ ਜਾ ਭੱਜਿਆ।
ਹਾਂਜੀ, ਨੌ ਸੈਂਤੀ ਤੇ ਆਏ ਨੇ ਮੁੰਡੇ, ਗੁੱਡ, ਸ਼ਾਬਾਸ਼,
ਨੌ ਸੈਂਤੀ ਜੀ। ਸਲਾਹ ਨਾ ਆਈ ਜੀ।
ਚੱਲ ਸਾਹ ਲੈ ਕੇ ਆਰੀ ਕੱਲ ਨੂੰ।
ਆਜਾ।
ਫਰੰਟ ਖਿੱਚ ਬਾਈ।
ਸਹੀ ਗੱਲ ਹੈ, ਮਾੜਾ ਮੋਟਾ ਜ਼ੋਰ ਹੀ ਨਹੀਂ ਲਾਉਂਦਾ।
ਓਕੇ, ਇੱਥੇ ਖੇ ਇੱਥੇ ਖੇ ਇੱਥੇ।
ਚਾਰ ਚਾਲੀ ਐਕਸੀਡੈਂਟ।
Very good.
ਨੌ ਪਚਵੰਜਾ, ਦਸ ਮਿੰਟ ਤੋਂ ਪਹਿਲਾਂ ਪਹਿਲਾਂ ਸਾਰੇ ਮੁੰਡੇ ਆ ਗਏ, ਬਹੁਤ ਵਧੀਆ। ਹੁਣ ਆਪਾਂ ਕੁੜੀਆਂ ਦੀ ਵਾਰੀ ਸ਼ੁਰੂ ਕਰਦੇ ਹਾਂ। ਓਕੇ ਜੀ, ਆ ਵੀਡੀਓ ਇੱਥੇ ਹੀ ਖਤਮ ਹੁੰਦੀ ਆ, ਸ਼ੇਅਰ ਜ਼ਰੂਰ ਕਰ ਦਿਓ।